ਇਹ ਤਸਵੀਰਾਂ ਬਠਿੰਡਾ ਦੇ ਪਿੰਡ ਗੰਗਾ ਅਬੁਲ ਦੇ ਸਰਕਾਰੀ ਸਕੂਲ ਦੀਆਂ ਨੇ। ਇਹ ਸਕੂਲ ਇਸ ਲਈ ਚਰਚਾ ਵਿੱਚ ਹੈ ਕਿਉਂਕਿ ਇਸ ਸਕੂਲ ਦੀ ਬਾਰ੍ਹਵੀਂ ਜਮਾਤ ਦੀ ਸਾਰੀ ਵਿਦਿਆਰਥਣਾਂ ਫੇਲ ਹੋ ਗਈਆਂ ਨੇ। ਸਕੂਲ ਦੇ ਮਾੜੇ ਨਤੀਜੇ ਕਾਰਨ ਵਿਰੋਧੀ ਪਾਰਟੀਆਂ ਨੂੰ ਸੱਤਾਧਾਰੀ ਪਾਰਟੀ ਨੂੰ ਘੇਰਨ ਦਾ ਮੌਕਾ ਮਿਲ ਗਿਆ। ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਐਚ ਐਸ ਫੁਲਕਾ ਨੇ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੂੰ ਜੰਮ ਕੇ ਘੇਰਿਆ, ਕਿਉਂਕਿ ਇਹ ਸਕੂਲ ਹਰਸਿਮਰਤ ਕੌਰ ਬਾਦਲ ਦੇ ਲੋਕ ਸਭਾ ਖੇਤਰ ਬਠਿੰਡਾ ਵਿੱਚ ਪੈਂਦਾ ਹੈ।
ਬਠਿੰਡਾ ਹਲਕਾ ਜੋ ਹਰਸਿਮਰਤ ਕੌਰ ਬਾਦਲ ਦਾ ਹਲਕਾ, ਉਸ ਦੇ ਵਿੱਚ ਜ਼ੀਰੋ ਪਰਸੈਂਟ ਰਿਜ਼ਲਟ ਆਇਆ। ਪਿੰਡ ਗੰਗਾ ਅਬਲੂਕੀ ਸਕੂਲ ਆ, ਸੀਨੀਅਰ ਸੈਕੰਡਰੀ ਸਕੂਲ, ਉਹਦੇ ਵਿੱਚ ਬਾਰ੍ਹਵੀਂ ਕਲਾਸ 'ਚ ਲੜਕੀਆਂ ਹੀ ਲੜਕੀਆਂ ਸੀ ਔਰ ਸਾਰੀਆਂ ਲੜਕੀਆਂ ਫੇਲ ਹੋਈਆਂ। ਹਰਸਿਮਰਤ ਕੌਰ ਬਾਦਲ ਜੋ ਕਿ ਨੰਨੀ ਛਾਂ ਨੂੰ ਲੈ ਕੇ ਸਾਰੀ ਦੁਨੀਆ ਦੇ ਵਿੱਚ ਤੁਰੀ ਫਿਰਦੀ ਆ ਕਿ ਕੁੜੀਆਂ ਨੂੰ ਪੜ੍ਹਾਓ, ਕੁੜੀਆਂ ਨੂੰ ਦੇਖਭਾਲ ਕਰੋ, ਕੁੜੀਆਂ ਨੂੰ ਆਪਣੇ ਹੱਕ ਦਿਓ, ਤੇ ਇਹਨਾਂ ਕੁੜੀਆਂ ਦੇ ਹੱਕਾਂ ਦਾ ਕੀ ਜਿਹੜੀਆਂ ਇੱਥੇ ਜਿਨ੍ਹਾਂ ਨੂੰ ਫੇਲ ਕਰਕੇ ਜਿਨ੍ਹਾਂ ਦੀ ਜ਼ਿੰਦਗੀ ਤਬਾਹ ਕਰ। ਹਰਸਿਮਰਤ ਕੌਰ ਬਾਦਲ ਨੂੰ ਐਮਪੀ ਰਹਿਣ ਦਾ ਕੋਈ ਹੱਕ ਨਹੀਂ।
ਉਧਰ ਸਕੂਲ ਦੀ ਗੱਲ ਕਰੀਏ ਤੇ ਇਸ ਸਕੂਲ ਦੇ ਬਾਰ੍ਹਵੀਂ ਜਮਾਤ ਤੱਕ ਹੋਣ ਤੋਂ ਬਾਅਦ ਇਹ ਪਹਿਲਾ ਸੈਸ਼ਨ ਸੀ। ਪਹਿਲੇ ਸੈਸ਼ਨ ਵਿੱਚ ਹੀ ਪਲੱਸ ਟੂ ਦੀਆਂ ਸਾਰੀਆਂ ਸੱਤ ਵਿਦਿਆਰਥਣਾਂ ਫੇਲ ਹੋ ਗਈਆਂ। ਉਹਨਾਂ ਦਾ ਕਹਿਣਾ ਹੈ ਕਿ ਉਂਝ ਤਾਂ ਸਭ ਕੁਝ ਠੀਕ-ਠਾਕ ਸੀ, ਪਰ ਬੋਰਡ ਵੱਲੋਂ ਪੇਪਰ ਦੀ ਚੈਕਿੰਗ ਸਹੀ ਨਹੀਂ ਹੋਈ।
ਰਿਜ਼ਲਟ ਦੇ ਹੀ ਰਿਹਾ ਜੀ, ਕਿਉਂਕਿ ਸਾਡੀ ਕਲਾਸਾਂ ਤਾਂ ਪੂਰੀਆਂ ਲੱਗਦੀਆਂ, ਰੈਗੂਲਰ ਲੱਗਦੀਆਂ ਸੀ ਤੇ ਇੰਗਲਿਸ਼ ਦਾ ਸਾਡੇ ਕੋਲ ਟੀਚਰ ਹੈ ਨਹੀਂ ਸੀ, ਤਾਂ ਕਰਕੇ ਰਿਪੇਅਰ ਆਉਣ ਦਾ ਡਰ ਸੀ ਸਾਨੂੰ ਤੇ ਬਾਕੀ ਸਬਜੈਕਟ 'ਤੇ ਸਾਨੂੰ ਕੋਈ ਪ੍ਰੋਬਲਮ ਨਹੀਂ ਸੀ।
ਸਕੂਲ ਦੀ ਤਾਂ ਕੋਈ ਕਮੀ ਨਹੀਂ ਆ ਰਹੀ ਵੀ ਪੇਪਰ ਵਧੀਆ ਹੋਏ ਸੀ ਸਾਡੇ। ਬਸ ਸਾਨੂੰ ਸਾਰੇ ਵੀ ਸੱਤਾਂ ਕੁੜੀਆਂ ਨੂੰ ਵੀ ਇੰਗਲਿਸ਼ ਦਾ ਹੀ ਜ਼ਿਆਦਾ ਡਰ ਸੀਗਾ ਵੀ ਇੰਗਲਿਸ਼ ਚ ਰਿਪੇਅਰ ਆਊਗੀ।
ਸਾਰੇ ਟੀਚਰ ਵਧੀਆ ਪੜ੍ਹਾਉਂਦੇ ਸੀਗੇ, ਇਸ ਤਾਂ ਸੋਚਦੇ ਸੀ ਵਧੀਆ ਪਰਸੈਂਟੇਜ ਆਊਗੀ ਸਾਰੇ ਬੱਚਿਆਂ ਦੀ। ਸਾਨੂੰ ਤਾਂ ਜੀ ਬੋਰਡ ਵਾਲਿਆਂ ਦੀ ਗਲਤੀ ਲੱਗ ਰਹੀ ਹੈ ਪੇਪਰ ਚੈੱਕ ਕਰਨ ਵਾਲਿਆਂ।
ਸਕੂਲ ਦੇ ਪ੍ਰਿੰਸੀਪਲ ਅਤੇ ਬੱਚਿਆਂ ਦੇ ਮਾਪੇ ਵੀ ਬੋਰਡ ਦੀਆਂ ਗਲਤੀਆਂ ਗਿਣਵਾ ਰਹੇ ਨੇ।
ਮੇਰੇ ਖਿਆਲ ਦੇ ਵਿੱਚ ਤਾਂ ਜੀ ਕਿਤੇ ਇਹ ਜਿਹੜੀ ਇਹਦੀ ਵੈਲਿਊਏਸ਼ਨ ਹੋਈ ਹੈ ਨਾ, ਉੱਥੇ ਕਿਤੇ ਗੜਬੜ ਲੱਗਦੀ ਹੈ, ਕਿਉਂਕਿ ਬੱਚੇ ਮੇਰੇ ਕੋਲੇ ਆਏ ਹੈ, ਬੱਚੇ ਰੋ ਰਹੇ ਸੀ। ਮੈਨੂੰ ਵੀ ਲੱਗ ਰਿਹਾ ਸੀ ਕਿ ਬੱਚੇ ਮਤਲਬ ਇਸ ਤਰ੍ਹਾਂ ਨਹੀਂ ਇੰਨੇ ਮਤਲਬ ਹੋ ਸਕਦੇ ਇੰਨੇ ਕੁ ਨੰਬਰ। ਇੱਕ ਦੋ ਬੱਚੇ ਤਾਂ ਇੱਥੋਂ ਤੱਕ ਵੀ ਕਹਿੰਦੇ ਸੀ ਕਿ ਸਾਡੇ ਸੱਤਰ ਪਰਸੈਂਟ ਤੋਂ ਉੱਪਰ ਨੰਬਰ ਆਉਣਗੇ। ਤਾਂ ਮੈਨੂੰ ਤਾਂ ਲੱਗਦਾ ਵੀ ਇਹਨਾਂ ਦੀ ਰੀਚੈਕਿੰਗ ਜਾਂ ਕੋਈ ਨਾ ਕੋਈ ਇਸ ਤਰ੍ਹਾਂ ਢੰਗ ਹੋਵੇ ਤੇ ਜਾ ਕੇ ਮਤਲਬ ਦੁਬਾਰੇ ਕਾਪੀਆਂ ਚੈੱਕ ਕੀਤੀਆਂ ਜਾਣ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ ਵੀ ਆਰਟੀਆਈ ਦੇ ਅਧੀਨ ਅਸੀਂ ਉੱਤਰ ਪੱਤਰੀਆਂ ਕਢਾਉਣੀਆਂ ਚਾਹੁੰਦੇ ਹਾਂ ਬੋਰਡ ਤੋਂ ਵੀ, ਤਾਂ ਕਿ ਸਾਡੇ ਬੱਚਿਆਂ ਦਾ ਸਾਨੂੰ ਇਹ ਪਤਾ ਲੱਗ ਸਕੇ ਵੀ ਇਹਨਾਂ ਨੇ ਕੁਝ ਕੀਤਾ ਵੀ ਹੈ ਕਿ ਨਹੀਂ ਕੀਤਾ। ਮ- ਐ- ਇੰਨਾ ਮਾੜਾ ਹਾਲ ਨਹੀਂ ਜਿੰਨਾ ਜਿੰਨਾ ਜਾਣੀ ਕਿ ਰਿਜ਼ਲਟ ਆ ਰਿਹਾ।
ਦੂਜੇ ਪਾਸੇ ਜ਼ਿਲ੍ਹਾ ਸਿੱਖਿਆ ਅਧਿਕਾਰੀ ਕਿਤੇ ਨਾ ਕਿਤੇ ਚੂਕ ਹੋਣ ਦੀ ਗੱਲ ਮੰਨ ਰਹੇ ਨੇ ਅਤੇ ਸੰਬੰਧਿਤ ਅਧਿਆਪਕਾਂ ਤੇ ਕਾਰਵਾਈ ਕਰਨ ਦੀ ਗੱਲ ਕਹਿ ਰਹੇ ਨੇ।
ਅਸਲ ਦੇ ਵਿੱਚ ਇਹ ਹੈ ਕਿ ਸਕੂਲ ਦੇ ਵਿੱਚ ਕਲਾਸਾਂ ਕੁਝ ਸਮੇਂ ਤੋਂ ਸ਼ੁਰੂ ਸੀਗੀਆਂ ਪਲੱਸ ਵਨ ਦੇ ਵਿੱਚ ਜਾਂ ਉਸ ਤੋਂ, ਪਰ ਰੈਗੂਲਰ ਟੀਚਰਸ ਜਿਹੜੇ ਆ ਉਹ ਤਕਰੀਬਨ ਪਿਛਲੇ ਸੈਪਟੈਂਬਰ ਤੋਂ ਔਨਵਰਡਸ ਆਏ ਆ ਤੇ ਅ, ਇਹ ਉਹਨਾਂ ਨੇ ਰੀਜਨ ਦੱਸਿਆ, ਪਰ ਫਿਰ ਵੀ ਅ, ਕੁਛ ਨਾ ਕੁਛ ਘਾਟਾਂ ਹੈਗੀਆਂ ਜਿਹੜੀਆਂ ਅਸੀਂ ਪ੍ਰਿੰਸੀਪਲ ਦੇ ਨਾਲ ਮੀਟਿੰਗ ਕਰਕੇ ਕਰ ਲਈ ਅਸੀਂ ਮੀਟਿੰਗ ਜਿਹੜੀ ਹੈ, ਤੇ ਜਿਹੜੇ ਸੰਬੰਧਿਤ ਜ਼ਿੰਮੇਵਾਰ ਅ, ਅਧਿਆਪਕ ਹੈਗੇ ਆ, ਉਹਨਾਂ ਦੇ ਏਸੀਆਰ ਦੇ ਵਿੱਚ ਦਰਜ ਹੋਊਗੀ ਜੋ ਇਹਨਾਂ ਨੇ ਅ, ਅਣਗਹਿਲੀ ਹੈ, ਤੇ ਅੱਗੇ ਤੋਂ ਜਿਹੜੀ ਹੈ ਉਹ ਇਸ ਚੀਜ਼ ਨੂੰ ਕਿਵੇਂ ਕਵਰ ਕਰਨਾ ਹੈ, ਉਹ ਪ੍ਰਿੰਸੀਪਲ ਨਾਲ ਰਲ ਕੇ ਕਿਵੇਂ ਮਿਹਨਤ ਕਰਾਉਣੀ ਹੈ, ਉਹ ਸਾਰੀ ਗੱਲ ਜਿਹੜੀ ਹੈ ਉਹ ਕਰ ਲਈ ਹੈ।